ਜੇਕਰ ਤੁਸੀਂ ਅੱਜ ਦਾ ਦੱਸਿਆ ਹੋਇਆ ਨੁਸਖਾ ਅਪਣਾ ਲਿਆ, ਤੁਹਾਡੇ ਚਸ਼ਮਾ ਲੱਗਿਆ ਹੋਇਆ, ਲੈਂਸ ਪਏ ਹੋਏ ਆ, ਤਾਂ ਤੁਹਾਡੇ ਉਹ ਵੀ ਉਤਰ ਜਾਣਗੇ। ਅੱਖਾਂ ਦੇ ਵਿੱਚ ਪੋਲਿਊਸ਼ਨ ਪੈਣ ਕਰਕੇ ਆਪਾਂ ਨੂੰ ਇਹ ਜਿਹੜੀ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੈ। ਇੱਕ ਚੀਜ਼ ਦਾ ਇਹ ਵੀ ਧਿਆਨ ਰੱਖੋ ਕਿ ਜੇਕਰ ਤੁਸੀਂ ਮੋਟਰਸਾਈਕਲ ਤੇ ਸਫ਼ਰ ਕਰਦੇ ਹੋ, ਸਾਈਕਲ ਤੇ ਸਫ਼ਰ ਕਰਦੇ ਹੋ, ਤਾਂ ਵੀ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਇਹ ਵਾਲਾ ਨੁਸਖਾ ਅਪਲਾਈ ਕਰਕੇ ਦੇਖੋ, ਬਹੁਤ ਕਾਰਗਰ ਹੈ, ਬੇਹੱਦ ਕਮਾਲ ਦਾ ਨੁਸਖਾ ਹੈਗਾ ਜੀ। ਤੁਸੀਂ ਇੱਕ ਚਮਚੇ ਚਿੱਟੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਾਣਕਾਰੀ ਤੁਹਾਡੇ ਵਾਸਤੇ ਬਹੁਤ ਖਾਸ ਹੈਗੀ ਹੈ। ਅੱਜ ਆਪਾਂ ਗੱਲ ਕਰਾਂਗੇ ਅੱਖਾਂ ਦੀ ਰੋਸ਼ਨੀ ਵਧਾਉਣ ਬਾਰੇ। ਜੇਕਰ ਤੁਸੀਂ ਅੱਜ ਦਾ ਦੱਸਿਆ ਹੋਇਆ ਨੁਸਖਾ ਅਪਣਾ ਲਿਆ, ਤੁਹਾਡੇ ਚਸ਼ਮਾ ਲੱਗਿਆ ਹੋਇਆ, ਲੈਂਸ ਪਏ ਹੋਏ ਆ, ਤਾਂ ਤੁਹਾਡੇ ਉਹ ਵੀ ਉਤਰ ਜਾਣਗੇ, ਬਸ਼ਰਤੇ ਕਿ ਤੁਸੀਂ ਇਸ ਨੂੰ ਰੂਟੀਨ ਦੇ ਵਿੱਚ ਖਾਣਾ ਹੈ। ਮਹੀਨਾ, 2 ਮਹੀਨੇ, 3 ਮਹੀਨੇ ਲਗਾਤਾਰ ਇਸ ਨੂੰ ਖਾਓ, ਜਦੋਂ ਤੱਕ ਤੁਹਾਨੂੰ ਲੱਗਦਾ ਕਿ ਸਾਨੂੰ ਇਹ ਬੈਟਰ ਫੀਲ ਨਹੀਂ ਹੋ ਰਿਹਾ, ਕਿਉਂਕਿ ਹਰ ਇੱਕ ਬੰਦੇ ਦੀ ਬਾਡੀ ਦੀ ਤਸੀਰ ਅਲੱਗ ਹੁੰਦੀ ਹੈ। ਇਹ ਬਿਲਕੁਲ ਵੀ ਨਹੀਂ ਕਿਹਾ ਜਾ ਸਕਦਾ ਕਿ ਤੁਸੀਂ 10 ਦਿਨ 'ਚ ਠੀਕ ਹੋ ਜਾਓਗੇ ਜਾਂ ਤੁਸੀਂ 6 ਮਹੀਨੇ 'ਚ ਠੀਕ ਹੋ ਜਾਓਗੇ। ਹਰ ਇੱਕ ਬਾਡੀ ਦੀ ਤਸੀਰ ਅਲੱਗ ਹੋਣ ਕਾਰਨ ਤੁਹਾਨੂੰ 10 ਦਿਨ 'ਚ ਵੀ ਫਰਕ ਪੈ ਸਕਦਾ, ਤੁਹਾਨੂੰ 2 ਮਹੀਨੇ, 3 ਮਹੀਨੇ ਵੀ ਲੱਗ ਸਕਦੇ ਆ। ਸੋ ਬਹੁਤ ਜ਼ਿਆਦਾ ਕਾਰਗਰ ਹੈ ਜੀ ਅੱਜ ਦਾ ਨੁਸਖਾ। ਜ਼ਰੂਰ ਇਸ ਨੂੰ ਟਰਾਈ ਕਰੋ, ਆਪਣੇ ਬੱਚਿਆਂ ਨੂੰ ਦਿਓ। ਜੇਕਰ ਤੁਸੀਂ ਕੰਪਿਊਟਰ, ਲੈਪਟਾਪ ਜ਼ਿਆਦਾ ਯੂਜ਼ ਕਰਦੇ ਹੋ ਤਾਂ ਵੀ ਤੁਸੀਂ ਇਸ ਨੂੰ ਯੂਜ਼ ਕਰੋ, ਤੁਹਾਨੂੰ ਕਦੇ ਵੀ ਅੱਖਾਂ ਦੀ ਰੋਸ਼ਨੀ ਦੀ ਦਿੱਕਤ ਨਹੀਂ ਆਏਗੀ, ਚਾਹੇ ਤੁਹਾਡੀ ਏਜ ਜਿੰਨੀ ਮਰਜ਼ੀ ਹੋਈ ਪਈ ਹੈ। ਅੱਖਾਂ ਦੀ ਰੋਸ਼ਨੀ ਘੱਟ ਹੋਣ ਪਿੱਛੇ ਕਾਫੀ ਸਾਰੇ ਕਾਰਨ ਹੈ। ਮਤਲਬ ਤੁਹਾਡੀ ਖੁਰਾਕ, ਖਾਣਾ ਪੀਣਾ ਤੁਹਾਡਾ ਬਹੁਤ ਜ਼ਿੰਮੇਵਾਰ ਹੈ ਜਿਸ ਦੇ ਉੱਤੇ। ਅੱਜ ਕੱਲ੍ਹ ਤਾਂ ਪੋਲਿਊਸ਼ਨ ਵੀ ਬਹੁਤ ਜ਼ਿਆਦਾ ਹੋ ਗਿਆ। ਤੁਸੀਂ ਕਿਤੇ ਸਫ਼ਰ ਕਰਦੇ ਹੋ ਤਾਂ ਅੱਖਾਂ ਦੇ ਵਿੱਚ ਪੋਲਿਊਸ਼ਨ ਆਉਣ ਪੈਣ ਕਰਕੇ ਆਪਾਂ ਨੂੰ ਇਹ ਜਿਹੜੀ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇੱਕ ਚੀਜ਼ ਦਾ ਇਹ ਵੀ ਧਿਆਨ ਰੱਖੋ ਕਿ ਜੇਕਰ ਤੁਸੀਂ ਮੋਟਰਸਾਈਕਲ ਤੇ ਸਫ਼ਰ ਕਰਦੇ ਹੋ, ਸਾਈਕਲ ਤੇ ਸਫ਼ਰ ਕਰਦੇ ਹੋ, ਤਾਂ ਵੀ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਐਨਕਾਂ ਵਗੈਰਾ, ਚਸ਼ਮਾ ਵਗੈਰਾ ਲਗਾ ਕੇ ਜਾਓ, ਤਾਂ ਕਿ ਤੁਹਾਡੀਆਂ ਅੱਖਾਂ ਨੂੰ ਕੋਈ ਚੀਜ਼ ਡੈਮੇਜ ਨਾ ਕਰ ਸਕੇ। ਸੋ ਸਾਡੇ ਇੱਥੇ ਨੇੜੇ ਮੰਡੀ ਗੋਬਿੰਦਗੜ੍ਹ ਬਹੁਤ ਜ਼ਿਆਦਾ ਪੋਲਿਊਸ਼ਨ ਹੈ। ਸੋ ਜੇਕਰ ਕੋਈ ਉੱਥੋਂ ਦਾ ਵੀਡੀਓ ਵੀਰ ਭਾਈ ਦੇਖ ਰਿਹਾ ਤਾਂ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਤੁਸੀਂ ਵੱਧ ਤੋਂ ਵੱਧ ਟਾਈਮ ਅਗਰ ਸਫ਼ਰ ਕਰਦੇ ਹੋ ਤਾਂ ਚਸ਼ਮਾ ਜ਼ਰੂਰ ਲਗਾ ਕੇ ਰੱਖੋ, ਤਾਂ ਕਿ ਤੁਹਾਡੀਆਂ ਅੱਖਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਸਟ ਪਾਰਟੀਕਲਸ ਜਾਂ ਕੋਈ ਹਾਰਮਫੁਲ ਕੈਮੀਕਲਸ ਜਿਹੜਾ ਵੀ ਨਿਗਾਹ ਨੂੰ ਡੈਮੇਜ ਨਾ ਕਰ ਸਕੇ। ਅੱਖਾਂ ਦੀ ਰੋਸ਼ਨੀ ਵਧਾਉਣ ਦੇ ਨਾਲ ਨਾਲ ਤੁਹਾਨੂੰ ਦੱਸਣਾ ਚਾਹਾਂਗਾ ਕਿ ਜੇਕਰ ਤੁਹਾਨੂੰ ਕਿਸੇ ਨੂੰ, ਤੁਹਾਡੇ ਕਿਸੇ ਸਕੇ ਸੰਬੰਧੀ ਨੂੰ ਬੱਚੇਦਾਨੀ 'ਚ ਰਸੌਲੀਆਂ, ਫਾਈਬਰੋਇਡ ਸਿਸਟ, ਕੋਈ ਚਮੜੀ ਰੋਗ, ਲੀਵਰ, ਕਿਡਨੀਆਂ ਦੀ ਪ੍ਰੋਬਲਮ, ਦਿਮਾਗੀ ਕੋਈ ਪ੍ਰੋਬਲਮ ਹੈਗੀ ਹੈ, ਕਿਸੇ ਵੀ ਤਰ੍ਹਾਂ ਦਾ ਪ੍ਰੋਸਟੇਟ ਜਾਂ ਕੋਈ ਹੋਰ ਵੀ ਕਿਸੇ ਤਰ੍ਹਾਂ ਦਾ ਰੋਗ ਜਿਹੜਾ ਤੁਹਾਡਾ ਨਹੀਂ ਠੀਕ ਹੋ ਰਿਹਾ, ਤਾਂ ਤੁਸੀਂ ਸਾਡੇ ਕੋਲ ਆ ਕੇ ਵਿਜ਼ਿਟ ਕਰ ਸਕਦੇ ਹੋ ਜੀ। ਪਤਾ ਹੈਗਾ ਪੁਰਾਣਾ ਬੱਸ ਸਟੈਂਡ, ਨੇੜੇ ਤੇਜਾ ਸਿੰਘ ਪੈਟਰੋਲ ਪੰਪ, GT road, Sirhind. ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ 1 ਵਜੇ ਤੱਕ ਬੈਠਦਾ ਹਾਂ। ਇਸ ਵਾਰ 2 ਫਰਵਰੀ 2025 ਸਾਡਾ 19ਵਾਂ ਕੈਂਪ ਲੱਗਣ ਜਾ ਰਿਹਾ ਜੀ, ਕਾਲੇ ਬੱਕਰੇ, ਡੇਰਾ ਕੁਟੀਆ ਸਾਹਿਬ। ਇਸ ਐਤਵਾਰ ਸਾਡਾ ਦਵਾਖਾਨਾ ਬੰਦ ਰਹੇਗਾ। ਬਾਕੀ ਜੇਕਰ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਅਸੀਂ ਇੱਥੇ ਹੀ ਹੁੰਦੇ ਹਾਂ ਜੀ। ਤੁਸੀਂ ਵੀਰਵਾਰ ਨੂੰ ਛੱਡ ਕੇ ਬਾਕੀ ਸੰਡੇ 1 ਵਜੇ ਤੱਕ ਤੇ ਬਾਕੀ ਦਿਨ ਤੁਸੀਂ ਸਾਡੇ ਕੋਲ ਪਹੁੰਚ ਕਰ ਸਕਦੇ ਹੋ। ਜਿਵੇਂ ਕਿ ਅੱਜ ਦੀ ਵੀਡੀਓ ਹੈਗੀ ਆ ਅੱਖਾਂ ਦੀ ਰੋਸ਼ਨੀ ਨੂੰ ਕਿਵੇਂ ਵਧਾਇਆ ਜਾਵੇ। ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਧਿਆਨ ਦਿਓ ਕਿ ਹਰੀਆਂ ਪੱਤੇਦਾਰ ਸਬਜ਼ੀਆਂ ਖਾਓ, ਮੌਸਮੀ ਫਰੂਟ ਖਾਓ, ਅੱਜ ਕੱਲ੍ਹ ਜਿਵੇਂ ਗਾਜਰ ਦਾ ਮੌਸਮ ਚੱਲ ਰਿਹਾ, ਤੁਸੀਂ ਗਾਜਰ ਦਾ ਜੂਸ ਪੀ ਸਕਦੇ ਹੋ। ਦਿਨ 'ਚ 2 ਟਾਈਮ ਪੀ ਲਓਗੇ, ਹੋਰ ਵੀ ਜ਼ਿਆਦਾ ਵਧੀਆ, ਬੜੀ ਛੇਤੀ ਤੁਹਾਡਾ ਚਸ਼ਮਾ ਉਤਰ ਜਾਏਗਾ। ਗਾਜਰਾਂ ਤੁਸੀਂ ਖਾ ਸਕਦੇ ਹੋ, ਹਰੀਆਂ ਸਬਜ਼ੀਆਂ, ਪੱਤੇਦਾਰ ਸਬਜ਼ੀਆਂ ਖਾ ਸਕਦੇ ਹੋ, ਬਹੁਤ ਜ਼ਿਆਦਾ ਕਾਰਗਰ ਹੈ ਜੀ। ਸਵੇਰੇ ਉੱਠ ਕੇ ਤੁਸੀਂ ਨੰਗੇ ਪੈਰ ਜੇਕਰ ਘਾਹ ਦੇ ਉੱਤੇ, ਹਰੇ ਘਾਹ ਦੇ ਉੱਤੇ ਸੈਰ ਕਰੋਗੇ ਤਾਂ ਉਹ ਬਹੁਤ ਜ਼ਿਆਦਾ ਕਾਰਗਰ ਹੈ ਅੱਖਾਂ ਦੀ ਰੋਸ਼ਨੀ ਨੂੰ ਵਧਾਉਣ ਵਾਸਤੇ। ਤੇ ਦੂਸਰਾ ਹੈਗਾ ਜੀ, ਤੁਹਾਡੀ ਜਿਹੜੀ ਖੁਰਾਕ ਹੈ ਉਹ ਵਧੀਆ ਹੋਣੀ ਚਾਹੀਦੀ ਹੈ ਤਾਂ ਕਿ ਤੁਹਾਡੇ ਸਰੀਰ ਦੇ ਨਾਲ ਤੁਹਾਡੀ ਜਿਹੜੀ ਅੱਖਾਂ ਦੀ ਰੋਸ਼ਨੀ ਵੀ ਉਹ ਬਣੀ ਰਹੇ। ਸੋ ਜਿੰਨਾ ਅੱਜ ਦੇ ਟਾਈਮ 'ਚ ਕੈਮੀਕਲ ਸਬਜ਼ੀਆਂ ਦੇ ਉੱਤੇ ਹੋ ਰਿਹਾ ਹੈ, ਇਹ ਸਰੀਰ ਦੇ ਵਿੱਚ ਜਾ ਕੇ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਬਣਦਾ ਹੈ। ਥੋੜ੍ਹੇ ਦਿਨ ਪਹਿਲਾਂ ਦੀ ਰਿਪੋਰਟ ਹੈ ਜੀ ਕਿ ਪੰਜਾਬ ਦੇ ਵਿੱਚ ਮੌਤਾਂ ਜਿਹੜੀਆਂ ਉਹ ਕੈਂਸਰ ਦੇ ਨਾਲ ਹੋ ਰਹੀਆਂ ਹੈ। ਇਸ ਦੇ ਪਿੱਛੇ ਜ਼ਿੰਮੇਵਾਰ ਜੇਕਰ ਮੰਨੀਏ ਤਾਂ ਆਪਣਾ ਖਾਣ ਪੀਣ, ਕੈਮੀਕਲ ਸਪਰੇਹਾਂ, ਪੋਲਿਊਟਡ ਪਾਣੀ, ਬਾਕੀ ਇਸ ਦੇ ਵਿੱਚ ਪੋਲਿਊਸ਼ਨ ਦਾ ਵੀ ਬਹੁਤ ਵੱਡਾ ਰੋਲ ਹੈ, ਕਿਉਂਕਿ ਸਾਹ ਦੇ ਜ਼ਰੀਏ ਜਿਹੜੇ ਡਸਟ ਦੇ ਵਿੱਚ ਹਾਰਮਫੁਲ ਪਾਰਟੀਕਲਸ, ਜ਼ਹਿਰਾਂ ਜਿਹੜੀਆਂ ਗੈਸਾਂ ਹੁੰਦੀਆਂ ਆਪਣੇ ਅੰਦਰ ਜਾ ਕੇ ਤਾਂ ਆਪਾਂ ਨੂੰ ਇਹ ਸਮੱਸਿਆ ਖੜ੍ਹੀ ਕਰ ਰਹੀਆਂ। ਕੋਸ਼ਿਸ਼ ਕਰੋ ਕਿ ਜਿੱਥੇ ਵੀ ਤੁਸੀਂ ਕਿਤੇ ਬਾਹਰ ਜਾਂਦੇ ਹੋ, ਮਾਸਕ ਵਗੈਰਾ ਤੁਸੀਂ ਲਗਾ ਕੇ ਜਾਓ ਤਾਂ ਕਿ ਘੱਟੋ ਘੱਟ ਜਿਹੜੀ ਫਿਲਟਰਡ ਏਅਰ ਹੈਗੀ ਆ ਤੁਹਾਡੇ ਫੇਫੜਿਆਂ ਨੂੰ ਮਿਲ ਸਕੇ, ਤੁਹਾਨੂੰ ਕੋਈ ਸਮੱਸਿਆ ਨਾ ਆਵੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਅੱਜ ਦੀ ਜਾਣਕਾਰੀ ਜਿਹੜੀ ਮੈਂ ਤੁਹਾਨੂੰ ਦੇ ਰਿਹਾ ਇਸ ਦੇ ਨੁਸਖੇ ਬਾਰੇ। ਮੈਂ ਤੁਹਾਨੂੰ ਦੋ ਤਰ੍ਹਾਂ ਦੇ ਨੁਸਖੇ ਦੱਸਾਂਗਾ ਜਿਨ੍ਹਾਂ ਦੇ ਨਾਲ ਤੁਸੀਂ ਆਪਣੀ ਅੱਖਾਂ ਦੀ ਰੋਸ਼ਨੀ ਵਧਾ ਸਕਦੇ ਹੋ। ਤੁਹਾਡਾ ਜੇਕਰ ਕਿਸੇ ਦੇ ਚਸ਼ਮਾ ਲੱਗਿਆ ਹੋਇਆ ਉਹ ਵੀ ਉਤਰ ਜਾਏਗਾ ਜੇਕਰ ਤੁਸੀਂ ਰੂਟੀਨ ਦੇ ਵਿੱਚ ਇਸ ਨੂੰ ਫੋਲੋ ਕਰੋਗੇ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਅੱਖਾਂ ਦੇ ਵਿੱਚ ਕੀ ਪਾਉਣਾ ਚਾਹੀਦਾ ਹੈ। ਮੈਂ ਤੁਹਾਨੂੰ ਇੱਕ ਨੁਸਖਾ ਦੱਸਣ ਲੱਗਿਆ, ਇਸ ਨੂੰ ਜੇਕਰ ਤੁਸੀਂ ਸਹੀ ਤਰੀਕੇ ਨਾਲ ਬਣਾ ਕੇ ਯੂਜ਼ ਕਰੋਗੇ ਤਾਂ ਬਹੁਤ ਜ਼ਿਆਦਾ ਕਾਰਗਰ ਹੈ। ਅੱਖਾਂ ਦੇ ਰੂਟੀਨ 'ਚ ਪਾਉਣ ਨਾਲ ਇਹ ਚਸ਼ਮਾ ਵੀ ਉਤਾਰ ਦਿੰਦਾ ਹੈ। ਜੇਕਰ ਕਿਸੇ ਤੋਂ ਨਹੀਂ ਬਣਦਾ, ਤੁਸੀਂ ਸਾਡੇ ਤੋਂ ਵੀ ਇਹ ਦਵਾਈ ਲੈ ਕੇ ਜਾ ਸਕਦੇ ਹੋ। ਇਸ ਦੇ ਵਾਸਤੇ ਤੁਸੀਂ ਇੱਕ ਚਮਚ ਤੁਸੀਂ ਲੈਣਾ ਜੀ ਚਿੱਟੇ ਪਿਆਜ਼ ਦਾ ਰਸ, ਇੱਕ ਚਮਚ ਲੈਣਾ ਤੁਸੀਂ ਅਦਰਕ ਦਾ ਰਸ, ਇੱਕ ਚਮਚ ਲੈਣਾ ਤੁਸੀਂ ਨਿੰਬੂ ਦਾ ਰਸ। ਇਸ ਦੇ ਵਿੱਚ ਤੁਸੀਂ 3 ਚਮਚ ਪਾ ਲੈਣਾ ਛੋਟੀ ਮੱਖੀ ਦਾ ਸ਼ਹਿਦ। ਧਿਆਨ ਰੱਖਿਓ ਜੀ, ਛੋਟੀ ਮੱਖੀ ਦਾ ਸ਼ਹਿਦ ਹੋਣਾ ਚਾਹੀਦਾ ਹੈ, ਤਾਂ ਹੀ ਇਹ ਨੁਸਖਾ ਜਿਹੜਾ ਕਾਰਗਰ ਹੁੰਦਾ ਹੈ। ਬਾਕੀ ਜੇਕਰ ਤੁਸੀਂ ਬਾਜ਼ਾਰੂ ਸ਼ਹਿਦ ਪਾ ਲਓਗੇ ਤਾਂ ਉਸ ਦਾ ਕਿੰਨਾ ਕੁ ਅਸਰ ਹੋਏਗਾ, ਨਹੀਂ ਹੋਏਗਾ, ਉਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਬਟ ਛੋਟੀ ਮੱਖੀ ਦਾ ਸ਼ਹਿਦ ਜੇਕਰ ਤੁਸੀਂ ਇਸ ਨੁਸਖੇ ਦੇ ਵਿੱਚ ਪਾਓਗੇ ਤਾਂ ਇਹ ਬਹੁਤ ਜ਼ਿਆਦਾ ਕਾਰਗਰ ਹੈ। ਇਸ ਨੂੰ ਤੁਸੀਂ ਇੱਕ ਦਿਨ ਛੱਡ ਕੇ ਵੀ ਯੂਜ਼ ਕਰ ਸਕਦੇ ਹੋ ਜੇਕਰ ਤੁਹਾਨੂੰ ਘੱਟ ਸਮੱਸਿਆ ਹੈਗੀ ਹੈ। ਜੇਕਰ ਤੁਹਾਨੂੰ ਜ਼ਿਆਦਾ ਸਮੱਸਿਆ ਹੈਗੀ ਹੈ ਤਾਂ ਤੁਸੀਂ ਰੂਟੀਨ ਦੇ ਵਿੱਚ ਇੱਕ ਟਾਈਮ ਇਸ ਨੂੰ ਆਪਣੀ ਅੱਖਾਂ ਦੇ ਵਿੱਚ ਇੱਕ ਇੱਕ ਡ੍ਰੌਪ ਪਾ ਲਿਆ ਕਰੋ। ਥੋੜ੍ਹਾ ਲੜਦਾ ਜ਼ਰੂਰ ਹੈ, ਬਟ ਬਹੁਤ ਜ਼ਿਆਦਾ ਕਾਰਗਰ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਖਾਣ ਬਾਰੇ। ਹੁਣ ਤੁਹਾਨੂੰ ਇੱਕ ਨੁਸਖਾ ਮੈਂ ਹੋਰ ਦੱਸਣ ਲੱਗਿਆ। ਜੇਕਰ ਇਸ ਪਾਉਣ ਵਾਲੀ ਦਵਾਈ ਦੇ ਨਾਲ ਤੁਸੀਂ ਖਾਣ ਵਾਲਾ ਨੁਸਖਾ ਵੀ ਖਾਓਗੇ, ਮਤਲਬ ਕਿ ਤੁਸੀਂ, ਤਾਂ ਇਹ ਹੋਰ ਵੀ ਜਲਦੀ ਤੁਹਾਡੇ, ਜੇਕਰ ਕਿਸੇ ਬੱਚੇ ਨੂੰ ਚਸ਼ਮਾ ਲੱਗਣ ਦੀ ਆਪਾਂ ਲੱਗ ਰਿਹਾ ਕਿ ਇਸ ਨੂੰ ਚਸ਼ਮਾ ਲਵਾਉਣਾ ਪੈਣਾ ਹੈ, ਤਾਂ ਤੁਹਾਡੀ ਉਹ ਵੀ ਜਿਹੜੀ ਬੱਚੇ ਨੂੰ ਸਮੱਸਿਆ ਨਹੀਂ ਆਏਗੀ ਤੇ ਉਸ ਦਾ ਚਸ਼ਮਾ ਲਗਵਾਉਣ ਦੀ ਜ਼ਰੂਰਤ ਨਹੀਂ ਪੈਣੀ। ਖਾਣ ਵਾਲੇ ਨੁਸਖੇ ਵਾਸਤੇ ਤੁਸੀਂ 250 ਗ੍ਰਾਮ ਖਸਖਸ ਲੈ ਲੈਣੀ ਹੈ। ਇਸ ਨੂੰ ਤੁਸੀਂ ਤਵੇ ਦੇ ਉੱਤੇ ਜਾਂ ਕਿਸੇ ਪੈਨ ਦੇ ਵਿੱਚ ਪਾ ਕੇ ਤੁਸੀਂ ਥੋੜ੍ਹਾ ਜਿਹਾ ਭੁੰਨ ਲੈਣਾ ਹੈ। ਧਿਆਨ ਰੱਖਿਓ, ਜਿਹੜਾ ਮੈਂ ਨੁਸਖਾ ਦੱਸਣ ਲੱਗਿਆ, ਜੇਕਰ ਤੁਸੀਂ ਇਸ ਨੂੰ ਵੱਧ ਮਾਤਰਾ ਦੇ ਵਿੱਚ ਬਣਾਉਣਾ ਹੈ ਤਾਂ ਤੁਸੀਂ ਜਿਹੜੀ ਇਹ ਮੈਂ ਕੁਆਂਟੀਟੀ ਤੁਹਾਨੂੰ ਦੱਸਣ ਲੱਗਿਆ, ਇਸ ਨੂੰ ਤੁਸੀਂ ਆਪਣੇ ਹਿਸਾਬ ਨਾਲ ਡਬਲ ਜਾਂ ਫਿਰ ਟ੍ਰਿਪਲ ਤੁਸੀਂ ਕਰ ਸਕਦੇ ਹੋ। ਜਿੰਨੇ ਜੇਕਰ ਤੁਹਾਡੇ ਇੱਕ ਬੱਚਾ ਜਾਂ ਦੋ ਬੱਚੇ ਹੈ, ਜਾਂ ਫਿਰ ਤੁਸੀਂ ਵੀ ਜੇਕਰ ਇਸ ਨੂੰ ਯੂਜ਼ ਕਰਨਾ ਹੈ ਤਾਂ ਤੁਸੀਂ ਮਾਤਰਾ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਤੁਸੀਂ 250 ਗ੍ਰਾਮ ਖਸਖਸ ਲੈ ਕੇ ਇਸ ਨੂੰ ਥੋੜ੍ਹਾ ਜਿਹਾ ਭੁੰਨ ਲੈਣਾ ਹੈ। ਨਾਲ ਤੁਸੀਂ ਮਿਸ਼ਰੀ, ਬਦਾਮ ਤੇ ਮਗਜ ਤੁਸੀਂ 2-200 ਗ੍ਰਾਮ ਲੈਣੇ ਹੈ। 400 ਗ੍ਰਾਮ ਲੈਣੇ ਤੁਸੀਂ ਭੁੱਜੇ ਹੋਏ ਛੋਲੇ ਤੇ 50 ਗ੍ਰਾਮ ਲੈਣੇ ਤੁਸੀਂ ਭੂਰੀ ਮਿਰਚ। ਇਹ ਸਮਾਨ ਨੂੰ ਤੇ ਨਾਲ ਤੁਸੀਂ ਜਿਹੜੀ ਖਸਖਸ ਭੁੰਨੀ ਹੈ ਉਸ ਨੂੰ ਤੁਸੀਂ ਮਿਕਸ ਕਰਕੇ ਇਸ ਦਾ ਪਾਊਡਰ ਬਣਾ ਲੈਣਾ ਹੈ। ਧਿਆਨ ਰੱਖਿਓ, ਜਦੋਂ ਤੁਸੀਂ ਜੇਕਰ ਮਿਕਸੀ ਦੇ ਵਿੱਚ ਇਸ ਦਾ ਪਾਊਡਰ ਬਣਾਓਗੇ ਤਾਂ ਕੱਪ ਨੂੰ ਜ਼ਿਆਦਾ ਗਰਮ ਨਾ ਹੋਣ ਦਿਓ, ਕਿਉਂਕਿ ਜਿਹੜੀਆਂ ਆਯੁਰਵੈਦਿਕ ਚੀਜ਼ਾਂ, ਦੇਸੀ ਚੀਜ਼ਾਂ ਹੁੰਦੀਆਂ, ਜਦੋਂ ਆਪਾਂ ਇਹਨਾਂ ਨੂੰ ਗਰਮ ਕਰਦੇ ਹਾਂ ਤਾਂ ਇਹਨਾਂ ਦੀ ਤਸੀਰ ਬਦਲ ਜਾਂਦੀ ਹੈ। ਸੋ ਇਸ ਨੂੰ ਹੌਲੀ ਰੋਕ ਰੋਕ ਕੇ ਤੁਸੀਂ ਮਿਕਸੀ ਨੂੰ ਇਸ ਦਾ ਪਾਊਡਰ ਬਣਾ ਲਿਓ, ਜਾਂ ਜੇਕਰ ਕੋਈ ਸਿਲਬੱਟਾ ਯੂਜ਼ ਕਰ ਸਕਦਾ ਉਹ ਹੋਰ ਵੀ ਜ਼ਿਆਦਾ ਵਧੀਆ। ਇਸ ਦਾ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਛੋਟੇ ਬੱਚੇ ਨੂੰ ਤੁਸੀਂ ਇੱਕ ਟਾਈਮ ਵੀ ਇਸ ਨੂੰ ਦੇ ਸਕਦੇ ਹੋ। ਬੇਹੱਦ ਇਸ ਦਾ ਕਾਰਗਰ ਰਿਜ਼ਲਟ ਹੈ ਜੀ, ਬਹੁਤ ਜ਼ਿਆਦਾ ਅਸਰਦਾਰ ਹੈ। ਕਿਸੇ ਨੂੰ ਵੀ ਜੇਕਰ ਅੱਖਾਂ ਦੀ ਸਮੱਸਿਆ ਹੈਗੀ ਹੈ ਤਾਂ ਤੁਹਾਡੀ ਇਸ ਦੇ ਨਾਲ ਉਹ ਪੂਰੀ ਤਰ੍ਹਾਂ ਠੀਕ ਹੋ ਜਾਏਗੀ। ਫਿਰ ਵੀ ਜੇਕਰ ਤੁਸੀਂ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਐਡਰੈਸ, ਪਤਾ, ਫੋਨ ਨੰਬਰ ਸਕਰੀਨ ਤੇ ਆਇਆ ਹੋਇਆ, ਤੁਸੀਂ ਨੋਟ ਕਰ ਸਕਦੇ ਹੋ। ਸੋ ਦੋਸਤੋ, ਅੱਜ ਦੀ ਜਾਣਕਾਰੀ ਅੱਖਾਂ ਦੀ ਰੋਸ਼ਨੀ ਵਧਾਉਣ ਬਾਰੇ ਸੀ ਤੇ ਬਹੁਤ ਜ਼ਿਆਦਾ ਕਾਰਗਰ ਨੁਸਖਾ ਜ਼ਰੂਰ ਵਰਤਿਓ। ਜੇਕਰ ਕਿਸੇ ਬੱਚੇ ਦੀਆਂ, ਕਿਸੇ ਵੱਡੇ ਦੀਆਂ ਅੱਖਾਂ ਦੇ ਉੱਤੇ ਚਸ਼ਮਾ ਲੱਗਿਆ ਹੋਇਆ, ਉਹ ਵੀ ਉਤਰ ਜਾਏਗਾ। ਸੋ ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।